ਵੇ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਵੇ ਤੂੰ ਇਹੀ ਉਹੀ ਆ ਨਾ ਜਿਹੜਾ Gym ਦੇ ਵਿੱਚ ਬੜੇ ਵਲੌਗ ਜੇ ਪਾਉਣਾ ਹੁੰਦਾ ਵਾ?
मन्नू लग रहा था मैं Ladda Puadhi के बहुत तगड़े फैन लगा मन्नू।
ਤੇਰੀ ਫੈਨ ਮੈਂ? ਜਾ ਵੇ ਜਾ, ਕੰਮ ਕਰ ਕਿਤੇ ਜਾ ਕੇ। ਹਾਂ। ਤੇਰੀਆਂ ਵੀਡੀਓਜ਼ ਉਹ ਵੇਖੀ ਸੀ ਤੇਰੀ ਮੈਂ ਵੀਡੀਓ ਜਿਹਦੇ ਵਿੱਚ ਇੱਕ ਪਾਸੇ ਤੂੰ ਅਹ, ਪੱਚੀ ਕਿਲੋ ਦਾ ਡੰਬਲ ਫੜੀ ਫਿਰਦਾ, ਦੂਜੇ ਪਾਸੇ ਪੈਂਤੀ ਕਿਲੋ ਦਾ ਫੜੀ ਫਿਰਦਾ। ਆ ਵੇਖੋ ਜਰਾ ਤੁਸੀਂ ਵੀ ਇਹਦੀ ਵੀਡੀਓ ਤੇ ਫਿਰ ਗੱਲ ਕਰਦੇ। ਵੇ ਹੈ ਕੋਈ ਜਵਾਬ ਤੇਰੇ ਕੋਲ?
बात हो जी, मेरा ना एक डोला छोटा हो रहा है जी, एक डोला बड़ा हो रहा है, इस करका जी मैं ना एक पैंती और एक पच्ची का चक्किया हुआ था जी। बाकी वीडियो में सारे बढ़िया करा जी, ट्रिक बहुत बढ़िया थे यहाँ सारे नु ट्रेनिंग।
ਆਇਆ ਵੱਡਾ ਪੈਂਤੀ ਤੇ ਪੱਚੀ ਦੇ ਡੰਬਲ ਚੱਕ ਚੱਕ ਕੇ ਤੇ ਵੀਡੀਓਜ਼ ਪਾਉਂਦਾ ਰਹਿੰਦਾ ਆ। ਪਤਾ ਨਹੀਂ ਕਿੱਥੋਂ ਲੋਕੀ ਉੱਠ ਕੇ ਆ ਜਾਂਦੇ ਐਵੇਂ ਹੀ। ਤੁਸੀਂ ਵੀ ਸਾਰੇ ਜਾਣੇ ਐਵੇਂ ਇਹਦੀਆਂ ਵੀਡੀਓਜ਼ ਨਾ ਵੇਖਿਆ ਕਰੋ। ਜੇ ਰੀਅਲ ਸਟੇਟ ਦੇ ਵਾਸਤੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਤੁਹਾਡੀ ਰੀਅਲਟਰ ਰਮਨ ਭੁੱਲਰ, ਮੇਰੀ ਆਈਡੀ ਆ ਰੀਅਲਟਰ ਰਮਨ ਭੁੱਲਰ, ਤੁਸੀਂ ਉਹਨੂੰ ਫੋਲੋ ਕਰਨਾ ਨਹੀਂ ਭੁੱਲਣਾ। ਤੇ ਉਹਦੇ ਨਾਲ ਨਾਲ ਥੋੜੀਆਂ ਬਹੁਤੀਆਂ ਵੀਡੀਓਜ਼ ਮੈਂ Gym ਦੀਆਂ ਵੀ ਪਾਉਣੀ ਆ। ਇਹਦੇ ਨਾਲੋਂ ਤਾਂ ਕਿਤੇ ਸੌ ਗੁਣਾ ਚੰਗੀ Gym ਲਾਉਣੀ ਆ। ਆਇਆ ਵੱਡਾ।
मैं जाना थारियां वीडियो केड़ियां थाम पावां जी, Gym ਵਾਲੀਆਂ, Gym ਵਾਲੀਆਂ। ਇੱਕ ਮਿੰਟ ਵੀਰ, ये बीबी की वीडियो देखो पहला। ये देख ली ਵੀਰ, ਪੰਜਾਹ ਪੰਜਾਹ ਕਿਲੋ ਕੇ ਡੰਬਲ ਤਲੇ ਰੱਖੇ, ਲਾ ਦਸ ਦਸ ਕੇ ਰਹੀ। ਅਰੇ ਮੈਨੂੰ ਮੱਤਾਂ ਦੇ ਰਹੀ, ਕਹਾ ਲਾ ਦਸ ਕਾ ਮੇਰੇ ਵੀਡੀਓ ਬਲੌਗ ਦੇਖੇ ਕਰੋ। ਇਹ ਇੱਕ ਤੋਂ ਨਾ ਦੇਖ ਲਿਓ ਵੀਰ, ਅੱਜ ਕੱਲ ਕਿਸੇ ਨੂੰ ਟ੍ਰੇਨਿੰਗ ਦੇਣੇ ਦਾ ਟਾਈਮ ਹੀ ਨਹੀਂ ਰਿਹਾ ਹੈਗਾ। ਔਰ ਬਾਤਾਂ ਕਰ ਰਹੀ ਕਹਾ ਬਈ ਮੇਰੇ ਬਲੌਗ ਦੇਖੇ ਕਰੋ। ਚਲੋ ਵਧੀਆ ਵੀਰ, ਰੀਅਲ ਸਟੇਟ ਦਾ ਜੋ ਕੰਮ ਕਰਾ ਵੀ ਚੱਲ ਤਾਂ ਕਰੀ ਚੱਲ ਹੈ। Gym ਦੀਆਂ ਵੀਡੀਓ ਪਾਣੇ ਨੂੰ ਲਾਡਾ ਹੈ ਤਾਂ ਹੈ ਵੀਰ, ਮੇਰੇ ਵੀਡੀਓ ਦੇਖੇ ਕਰੋ, ਇਹ ਰੀਅਲ ਸਟੇਟ ਦੀਆਂ ਰੀਲਾਂ ਉਸਕੀਆਂ ਦੇਖੇ ਕਰੋ। ਕੱਲ ਨੂੰ ਨਵਾਂ ਬਲੌਗ ਪਾਵਾਂਗਾ।